ਉੱਤਰ ਭਾਰਤ ਦੇ ਸ਼ਕਤੀਪੀਠ ਮਾਂ ਤ੍ਰਿਪੁਰ ਮਾਲਿਨੀ ਧਾਮ ਸ਼੍ਰੀ ਦੇਵੀ ਤਲਾਬ ਮੰਦਿਰ ਜਲੰਧਰ ਦੇ ਵਿੱਚ ਵਾਰਸ਼ਿਕ ਮੇਲੇ ਨੂੰ ਕਾਫੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਤੜਕਸਾਰ ਤੋਂ ਹੀ ਮਾਂ ਦੇ ਦਰਬਾਰ ਦੇ ਵਿੱਚ ਲੰਬੀ ਲੰਬੀ ਕਤਾਰਾਂ ਲਗਾ ਕੇ ਸ਼ਰਧਾਲੂ ਮੱਥਾ ਟੇਕਣ ਦੇ ਲਈ ਪਹੁੰਚ ਰਹੇ ਨੇ। ਇਸੇ ਦੌਰਾਨ ਕਾਫੀ ਗਾਇਕਾਂ ਦੇ ਵੱਲੋਂ ਵੀ ਸ਼ਰਧਾਲੂਆਂ ਦਾ ਮਨੋਰੰਜਨ ਕੀਤਾ ਗਿਆ। ਇਸ ਦੇ ਵਿੱਚ ਭਗਤ ਜਨ ਕਾਫੀ ਜ਼ਿਆਦਾ ਖੁਸ਼ੀ ਦੇ ਵਿੱਚ ਝੂਮਦੇ ਹੋਏ ਨਜ਼ਰ ਆਏ ਨੇ। ਇਸ ਮੇਲੇ ਦੀ ਸ਼ੁਰੂਆਤ ਮਾਂ ਦੇ ਦਰਬਾਰ ਤੇ ਝੰਡਾ ਚੜਾਉਣ ਤੇ ਕੀਤੀ ਗਈ ਹੈ। ਦੀਪ ਵੀ ਜਗਾਏ ਗਏ ਨੇ ਤੇ ਲੋਕਾਂ ਨੇ, ਸ਼ਰਧਾਲੂਆਂ ਦੇ ਵੱਲੋਂ ਮੌਲੀਆਂ ਬੰਨ੍ਹ ਕੇ ਆਪਣੀਆਂ ਮੁਰਾਦਾਂ ਵੀ ਮੰਗੀਆਂ ਗਈਆਂ ਨੇ। ਮਾਂ ਤ੍ਰਿਪੁਰ ਮਾਲਿਨੀ ਦੇ ਮੇਲੇ ਦੇ ਚਲਦਿਆਂ ਭਗਤਾਂ ਦੇ ਵੱਲੋਂ ਦਰਬਾਰ ਦੇ ਵਿੱਚ ਝੰਡੇ ਚੜਾਏ ਜਾ ਰਹੇ ਨੇ, ਦੀਪ ਜਲਾਏ ਜਾ ਰਹੇ ਨੇ। ਇਸ ਦੇ ਨਾਲ ਹੀ ਮੌਲੀ ਦੇ ਧਾਗੇ ਬੰਨ੍ਹ ਕੇ ਮੁਰਾਦਾਂ ਵੀ ਮੰਗੀਆਂ ਜਾ ਰਹੀਆਂ ਨੇ ਤੇ ਮਾਂ ਦੇ ਜੈਕਾਰਿਆਂ ਦੇ ਨਾਲ ਪੂਰਾ ਦੇਵੀ ਤਲਾਬ ਮੰਦਿਰ ਗੂੰਜ ਉੱਠਿਆ। ਤੁਸੀਂ ਵੀ ਵੇਖੋ ਇਹ ਭਵਯ ਤਸਵੀਰਾਂ, ਕਿਸ ਤਰੀਕੇ ਦੇ ਨਾਲ ਮਾਂ ਦੇ ਦਰਬਾਰ ਤੇ ਰੌਣਕਾਂ ਲੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਬਿਊਰੋ ਰਿਪੋਰਟ, The Air TV ਅਤੇ ਪੰਜਾਬ ਹਰਿਆਣਾ ਲਾਈਵ।
ਜੈ ਮਾਤਾ ਦੀ। ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਤ੍ਰਿਪੁਰਨੀ ਮਾਂ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪੰਜਾਬ ਵਾਸੀ, ਦੇਸ਼ ਵਾਸੀਆਂ ਨੂੰ ਇਸ ਖਾਸ ਮਹੋਤਸਵ ਤੇ ਲੱਖ ਲੱਖ ਵਧਾਈਆਂ। ਤੁਹਾਡਾ ਪਰਿਵਾਰ ਵਧੇ ਫੁੱਲੇ। ਅੱਜ ਕੱਲ੍ਹ ਤੋਂ ਹੀ ਸ਼ਾਮ ਤੋਂ ਮੇਲਾ ਸ਼ੁਰੂ ਹੋ ਗਿਆ। ਰਾਤੀ ਚੌਂਕੀ ਸੀ, ਸਾਰੇ ਨੇ ਬਹੁਤ ਆਨੰਦ ਲਿਆ। ਬੜੇ ਵਧੀਆ ਵਧੀਆ ਰਾਜਕੁਮਾਰ ਸਹਿਗਲ ਜੀ ਨੇ ਭਜਨ ਗਾਏ ਔਰ 12 ਵਜੇ ਤੋਂ ਬਾਅਦ ਇਸ਼ਨਾਨ ਕਰਾ ਕੇ ਮਾਤਾ ਰਾਣੀ ਦੇ ਵਸਤਰ ਧਾਰਨ ਕਰਾ ਕੇ ਸਵੇਰੇ 4 ਵਜੇ ਮਾਤਾ ਰਾਣੀ ਦੇ ਦਰਸ਼ਨਾਂ ਵਾਸਤੇ ਦਵਾਰ ਖੋਲ੍ਹ ਦਿੱਤਾ ਗਿਆ ਔਰ 4 ਵਜੇ ਤੋਂ ਹੀ ਸ਼ਰਧਾਲੂਆਂ ਦੀ ਭੀੜ ਲੱਗੀ ਪਈ ਹੈ ਔਰ ਸਾਰਾ ਕੰਮ ਵਿਧੀ ਅਨੁਸਾਰ ਔਰ ਆਸਥਾ ਨਾਲ ਚੱਲਿਆ ਜਾ ਰਿਹਾ ਹੈ। ਅੱਜ ਸਾਰਾ ਦਿਨ ਮਹਾਨ ਗਾਇਕ ਪੰਜਾਬ ਦੇ ਇਸ ਮਾਂ ਦੇ ਦਰਬਾਰ ਦੇ ਵਿੱਚ ਗੁਣਗਾਨ ਕਰਨਗੇ। ਲੋਕ ਆਪਣੀਆਂ ਮੁਰਾਦਾਂ ਮੰਗ ਰਹੇ, ਝੰਡੇ ਲੈ ਲੈ ਕੇ ਜੈ ਮਾਤਾ, ਜੈ ਮਾਤਾ ਦਾ ਸਾਰੇ ਪਾਸੇ ਜੈ ਮਾਤਾ ਦਾ ਗੂੰਜਿਆ ਜਾ ਰਿਹਾ ਹੈ। ਔਰ ਹੋਰ ਮੈਂ ਦੱਸਣਾ ਚਾਹੁੰਦਾ ਪੰਜਾਬ ਵਾਸੀਆਂ ਨੂੰ, 9 ਤਰੀਕ ਤੋਂ ਪਹਿਲਾ ਨਵਰਾਤਰਾ ਸ਼ੁਰੂ ਹੋ ਰਿਹਾ ਹੈ। ਸਾਰੇ ਨਵਰਾਤਰੇ ਬਹੁਤ ਉੱਤਮ ਹੈ ਔਰ ਹੁਣ ਸਭ ਤਿਉਹਾਰਾਂ ਦੇ ਦਿਨ ਹੀ ਚੱਲ ਰਹੇ ਹੈ। ਇਸ ਤੋਂ ਬਾਅਦ 12 ਤਰੀਕ ਨੂੰ ਸਾਡੇ ਸ਼੍ਰੀ ਦੇਵੀ ਤਲਾਬ ਮੰਦਿਰ ਦੇ ਵਿੱਚ ਜਿਹੜੀ ਵਾਰਸ਼ਿਕ ਚੌਂਕੀ ਹੁੰਦੀ ਹੈ, ਉਹ ਵਿਸਾਖੀ ਦੇ ਤੋਂ ਇੱਕ ਦਿਨ ਪਹਿਲੇ ਉਹ ਕੀਤੀ ਜਾਏਗੀ ਔਰ 13 ਨੂੰ ਵਿਸਾਖੀ ਦਾ ਇੱਕ ਵਿਸ਼ਾਲ ਮੇਲਾ ਲਗਾਇਆ ਜਾਂਦਾ ਇੱਥੇ। ਸੋ ਮੈਂ ਆਪਣੇ ਵੱਲੋਂ, ਦੇਵੀ ਤਲਾਬ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਜਿਹੜੇ ਸਾਡੇ ਤਿਉਹਾਰ ਆ, ਸਾਡੇ ਨਾਲ ਰਲ ਮਿਲ ਕੇ ਮਨਾਓ। 16 ਤਰੀਕ ਨੂੰ ਇੱਕ ਅਸੀਂ ਰਾਮ ਨੌਮੀ ਦੀ ਉਪਲਕਸ਼ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਬੜੀ ਵਿਸ਼ਾਲ ਯਾਤਰਾ ਨਿਕਾਲ ਰਹੇ ਹਾਂ ਔਰ ਸਾਰਾ ਸ਼ਹਿਰ ਰਾਮਮਯ ਹੋਏਗਾ। ਮੈਂ ਆਪਣੇ ਵੱਲੋਂ, ਸਾਡੇ ਪ੍ਰਧਾਨ ਸ਼ੀਤਲ ਵਿਜ ਜੀ ਵੱਲੋਂ, ਸਾਰੀ ਕਮੇਟੀ ਦੇ ਮੈਂਬਰ ਔਰ ਸੇਵਾਦਾਰਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਫਿਰ ਮੰਦਰ ਕਮੇਟੀ ਵੱਲੋਂ ਰਿਕੁਐਸਟ ਕਰਦਾ, ਜਿੰਨੇ ਵੀ ਸਾਡੇ ਤਿਉਹਾਰ ਹੈ, ਜ਼ਰੂਰ ਸਾਡੇ ਨਾਲ ਸਿਮਰਤ ਮੋਢੇ ਨਾਲ ਮੋਢਾ ਲਾ ਕੇ ਚੱਲੋ। ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ। ਅੱਜ ਸ਼੍ਰੀ ਦੇਵਤਲਾ ਮੰਦਿਰ ਦੇ ਵਿੱਚ ਸਿੱਧ ਸ਼ਕਤੀ ਪੀਠ ਸ਼੍ਰੀ ਮਾਂ ਤ੍ਰਿਪੁਰ ਮਾਲਿਨੀ ਮਾਤਾ ਜੀ ਦਾ ਮੇਲਾ ਸਵੇਰੇ 4 ਵਜੇ ਤੋਂ ਚੱਲ ਰਿਹਾ ਹੈ ਔਰ ਸਵੇਰੇ ਹੀ ਸਾਰੇ ਸ਼ਰਧਾਲੂਆਂ ਦਾ, ਭਗਤਾਂ ਦਾ, ਜਿਹੜੇ ਦੂਰੋਂ ਦੂਰੋਂ ਆਏ ਉਹਨਾਂ ਦੇ ਤਾਂਤਾ ਲੱਗਾ ਹੋਇਆ ਹੈ ਔਰ ਕਾਫੀ ਜਾਂ ਇੱਥੇ 30 ਤੋਂ 35 ਲੰਗਰ ਵੀ ਬੜੇ ਬੜੇ ਵੱਡੇ ਲੱਗੇ ਹੋਏ ਨੇ, ਜਿਹੜੇ ਲੋਕਾਂ ਨੂੰ ਪ੍ਰਸ਼ਾਦ ਵੀ ਮਿਲ ਰਿਹਾ ਔਰ ਮਹਾਰਾਣੀ ਦੀ ਅਪਾਰ ਕਿਰਪਾ ਨਾਲ ਬਿਲਕੁਲ ਸਮੁੱਚੇ ਢੰਗ ਦੇ ਨਾਲ ਦਰਸ਼ਨ ਕਰ ਰਹੇ ਨੇ ਔਰ ਕੋਈ ਵੀ ਇੱਥੇ ਕਿਸੇ ਚੀਜ਼ ਦੀ ਵੀ ਕੋਈ ਦਿੱਕਤ ਨਹੀਂ ਆ ਰਹੀ। ਸਭ ਸ਼ਰਧਾਲੂ ਔਰ ਆਏ ਆ, ਮਹਾਰਾਣੀ ਉਹਨਾਂ ਦੀ ਚੜ੍ਹਦੀਆਂ ਕਲਾ ਰੱਖੇ, ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰੇ। ਅਸੀਂ ਇਹ ਮਹਾਰਾਣੀ ਅੱਗੇ ਦੁਆ ਕਰਦੇ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਰਿਕੁਐਸਟ ਕਰਦੇ ਹਾਂ, ਉਹ ਵੀ ਆਓ, ਮਹਾਰਾਣੀ ਦੇ ਦਰਬਾਰ 'ਚ ਆ ਕੇ ਮਿੱਠੀਆਂ ਮੁਰਾਦਾਂ ਪਾਓ। ਜੈ ਮਾਤਾ ਦੀ।